ਤੁਸੀਂ ਦੇਖ ਰਹੇ ਹੋ Local 7 ਨਿਊਜ਼। ਜਿੱਥੇ ਦਿਵਾਲੀ ਦਾ ਤਿਉਹਾਰ ਆ ਰਿਹਾ, ਉੱਥੇ ਹੀ ਤੁਸੀਂ ਦੇਖ ਸਕਦੇ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਸਜਾਵਟਾਂ ਹੈ, ਸਜਾਵਟਾਂ ਬਹੁਤ ਜ਼ਿਆਦਾ ਕੀਤੀਆਂ ਜਾਂਦੀਆਂ। ਤੁਸੀਂ ਦੇਖ ਸਕਦੇ ਜਿਹੜੀ ਸਜਾਵਟਾਂ ਵਾ, ਸਜਾਵਟਾਂ ਜਿਹੜੀਆਂ ਹਰ ਲੋਕ ਜਿਹੜੇ ਆਪ ਆਪਣੇ ਘਰਾਂ 'ਚ ਆਣ ਕੇ ਸਜਾਵਟਾਂ ਵਾਸਤੇ ਇੱਥੋਂ ਸਮਾਨ ਖਰੀਦਦੇ। ਔਰ ਦਿਵਾਲੀ ਦੇ ਨਾਲ ਨਾਲ ਜਿਸ ਤਰ੍ਹਾਂ ਲਕਸ਼ਮੀ ਮਾਤਾ ਦੀ ਪੂਜਾ ਵੀ ਕੀਤੀ ਜਾਂਦੀ ਹੈ। ਆਪਾਂ ਗੱਲ ਵੀ ਕਰਦੇ ਜਿਹੜੇ ਇੱਥੇ ਕਸਟਮਰ ਆਉਂਦੇ ਆ ਵੀ ਜਿਹੜੀ ਦਿਵਾਲੀ ਆ, ਦਿਵਾਲੀ ਦੇ ਨਾਲ ਕਿੱਦਾਂ ਦੀ ਤਿਆਰੀ ਹੈ, ਔਰ ਦੁਕਾਨਦਾਰ ਨਾਲ ਵੀ ਗੱਲ ਕਰਦੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ, Local 7 ਨਿਊਜ਼।
ਦਿਵਾਲੀ ਦੀਆਂ ਬਹੁਤ ਜ਼ਿਆਦਾ ਰੌਣਕਾਂ ਜੀ। ਕੱਲ੍ਹ ਤੋਂ ਕਸਟਮਰ ਕਾਫੀ ਅੱਛਾ, ਪਹਿਲਾਂ ਤੇ ਹੋਲਸੇਲ ਚੱਲ ਰਿਹਾ ਸੀ, ਹੁਣ ਰਿਟੇਲ ਕਾਫੀ ਚੱਲਦਾ। ਕੱਲ੍ਹ ਕਸਟਮਰ ਕੱਲ੍ਹ ਵੀ ਕਾਫੀ ਅੱਛਾ ਰਿਹਾ ਵਾ। ਪ੍ਰਮਾਤਮਾ ਦੀ ਬੜੀ ਕਿਰਪਾ ਰਹੀ ਆ, ਮਹਾਮਾਈ ਦੀ ਦਇਆ ਰਹੀ ਆ। ਬਹੁਤ ਵਧੀਆ ਕਸਟਮਰ ਚੱਲ ਰਿਹਾ ਵਾ, ਲੋਕ ਬੜੀ ਆਪਣੀ ਖਰੀਦਦਾਰੀ ਕਰ ਰਹੇ ਆ।
ਕਿੱਦਾਂ ਕਿੱਦਾਂ ਦੀ ਡਿਮਾਂਡ ਲੋਕੀ ਰੱਖਦੇ ਆ?
ਲੋਕੀ ਡਿਮਾਂਡ ਚੰਗੇ ਬੜੇ ਹਰ ਇੱਕ ਜੀ ਚੀਜ਼ਾਂ ਦੀ ਡਿਮਾਂਡ ਆ। ਲੋਕੀ ਆ ਕੇ ਸਾਡੇ ਕੋਲ ਬੰਧਨਵਾਰ ਵੇਖਦੇ ਆ, ਲੋਕੀ ਆ ਕੇ ਦੀਵਾਲੀਆਂ ਦੇਖਦੇ ਆ, ਲੋਕੀ ਆ ਕੇ ਹਾਰ ਲੈਂਦੇ ਆ, ਲੋਕੀ ਬੜੀਆਂ ਬੜੀਆਂ ਵਧੀਆ ਫੈਂਸੀ ਲਟਕਣਾਂ ਆਈਆਂ ਵਾ, ਉਹ ਆ ਕੇ ਡਿਮਾਂਡ ਰੱਖਦੇ ਆ। ਡਿਮਾਂਡਾਂ ਤਾਂ ਲੋਕੀ ਬਹੁਤ ਰੱਖਦੇ ਆ ਜੀ। ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਵੀ ਕਰੀ ਦੀਆਂ ਵਾ ਸਾਰੀਆਂ। ਰੰਗੋਲੀ ਲੈਂਦੇ ਆ, ਰੰਗੋਲੀ ਦੇ ਸਟੈਂਸਿਲ ਲੈਂਦੇ ਆ। ਅਸੀਂ ਕਾਫੀ ਅੱਛੀ ਜੀ ਰੇਂਜ ਰੱਖੀ ਹੁੰਦੀ ਆ। ਲੋਕੀ ਔਨਲਾਈਨ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਦਿਖਾਉਂਦੇ ਆ ਸਾਨੂੰ ਆ ਕੇ, ਕੁਛ ਅੱਗੇ ਨਾ ਟਰੈਂਡ ਬਦਲਿਆ ਵਾ ਕਿ ਔਨਲਾਈਨ ਆ ਕੇ ਪਹਿਲਾਂ ਮੋਬਾਈਲ ਤੋਂ ਵਿੱਚੋਂ ਚੀਜ਼ ਕੱਢਦੇ ਆ, ਫਿਰ ਸਾਨੂੰ ਦਿਖਾਉਂਦੇ ਆ ਅਤੇ ਫਿਰ ਅਸੀਂ ਉਹਨਾਂ ਦੀ ਪੂਰਤੀ ਵੀ ਕਰਦੇ ਹਾਂ ਜੀ। ਸਾਡੇ ਕੋਲ ਕਾਫੀ ਵਰਾਇਟੀ ਆ, ਇਸ ਕਰਕੇ ਅਸੀਂ ਕੋਈ ਕਸਟਮਰ ਨਾਰਾਜ਼ ਨਹੀਂ ਹੋ ਕੇ ਜਾਣ ਦਿੰਦੇ ਕਿ ਇਹ ਵਰਾਇਟੀ ਨਹੀਂ ਹੈਗੀ। ਕਸਟਮਰ ਨੂੰ ਸਾਰੀ ਵਰਾਇਟੀ ਦੇਈਦੀ ਆ।
ਦਿਵਾਲੀ ਦਾ ਜਿਹੜਾ ਹੈ ਉਹ ਉਡੀਕ ਹੁੰਦੀ ਹੈ ਇੱਕ ਦੁਕਾਨਦਾਰ ਨੂੰ।
ਹਾਂਜੀ।
ਕਿੱਦਾਂ ਵੇਖਦੇ ਤੁਸੀਂ?
ਵੇਖੋ ਜੀ, ਹਰ ਬੰਦਾ ਇੱਕ ਛੋਟੇ ਤੋਂ ਛੋਟਾ ਜਿਹੜਾ ਵਾ, ਇੱਕ ਨਿੱਕਾ ਵੀ ਦੁਕਾਨਦਾਰ ਜਿਹੜਾ ਵਾ, ਉਹ ਦਿਵਾਲੀ ਦੀ ਉਡੀਕ ਕਰਦਾ ਵਾ। ਕਿਉਂ? ਜਦੋਂ ਹਵਾ ਵਗਦੀ ਆ ਤਾਂ ਉਦੋਂ ਹਵਾ ਨੁੱਕਰਾਂ 'ਚ ਵੀ ਜਾਂਦੀ ਆ, ਅਤੇ ਇਸ ਕਰਕੇ ਸਮਝੋ ਜਦੋਂ ਗਾਹਕ ਬਾਹਰ ਨਿਕਲਦਾ ਵਾ ਤਾਂ ਉਹ ਛੋਟੇ ਛੋਟੇ ਦੁਕਾਨਦਾਰਾਂ ਕੋਲ ਵੀ ਜਾਏਗਾ ਅਤੇ ਬਹੁਤ ਦੁਕਾਨਦਾਰਾਂ ਨੂੰ ਮਜ਼ਾ ਆਉਂਦਾ ਕਿ ਜੇ ਚਾਰ ਪੈਸੇ ਕਮਾਉਂਦੇ ਆ ਦੁਕਾਨਦਾਰ ਮਿਹਨਤ ਦੇ ਨਾਲ ਤਾਂ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਜੀ। ਕਿਸੇ ਦੀ 2 ਮਹੀਨੇ ਵਾਸਤੇ, ਕਿਸੇ ਦੀ 6 ਮਹੀਨੇ ਵਾਸਤੇ, ਕਿਸੇ ਦੀ ਇਸ ਤਰ੍ਹਾਂ ਆਪਣੇ ਦੁਕਾਨਦਾਰ ਗੁਜ਼ਾਰਾ ਕਰਦੇ ਆ ਜੀ। ਇਹ ਕਿਹੜੇ ਕੋਈ ਹੋਰ ਕੰਮ ਕਰਦੇ? ਦੁਕਾਨਦਾਰਾਂ ਨੇ ਤਾਂ ਦੁਕਾਨਾਂ ਹੀ ਕਰਨੀਆਂ ਜੀ।
ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਦਿਵਾਲੀ ਤੇ ਕੀ ਕੀ ਲਾਇਆ ਤੁਸੀਂ, ਕਾਹਦੀ ਦੁਕਾਨ ਹੈ?
ਦਿਵਾਲੀ ਦੇ ਵਿੱਚ ਦੀਵੇ ਆ, ਦੀਵਿਆਂ ਦੀ ਦੁਕਾਨ, ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ। ਇਹ ਪੁਰਾਣੀ ਦੁਕਾਨ ਆ ਸਾਡੀ, 20-25 ਸਾਲ ਹੋ ਗਏ ਇਸ ਦੁਕਾਨ ਨੂੰ ਚੱਲਦੇ ਨੂੰ।
ਕਿੰਨੀ ਕੁ
ਦਿਵਾਲੀ ਦੇ ਸਾਲ ਬਾਅਦ ਇੰਤਜ਼ਾਰ ਹੁੰਦਾ, ਇੱਥੇ ਹਰ ਸਾਲ ਤਿਉਹਾਰ ਮਨਾਇਆ ਜਾਂਦਾ ਵਾ। ਦਿਵਾਲੀ ਦੇ ਉੱਤੇ ਸਭ ਨਾਲ ਦਿਵਾਲੀ ਜਿਹੜੀ ਦੀਵਿਆਂ ਨਾਲ ਮਨਾਈ ਜਾਂਦੀ ਆ। ਲੋਕੀ ਅੱਜ ਕੱਲ੍ਹ ਮੋਮਬੱਤੀ ਲੈ ਜਾਂਦੇ, ਚਾਈਨੀਜ਼ ਦੀਵੇ ਲੈਂਦੇ ਨੇ, ਪਰ ਦਿਵਾਲੀ ਜਿਹੜੀ ਹੈ ਦੀਵਿਆਂ ਨਾਲ ਮਨਾਈ ਜਾਂਦੀ ਆ। ਇਹ
ਦੇਖਿਆ ਬੜੀਆਂ ਪੁਰਾਣੀਆਂ ਚੀਜ਼ਾਂ, ਜਿਸ ਤਰ੍ਹਾਂ ਖੰਡ ਦੇ ਖਿਡੌਣੇ, ਉਹ ਕੀ ਕਾਰਨ?
ਖੰਡ ਦੇ ਖਿਡੌਣੇ ਇੱਕ ਪਹਿਚਾਣ ਇਹਨਾਂ ਦੀ ਬਣੀ ਹੈ। ਮਹਾਲਕਸ਼ਮੀ ਨੂੰ ਭੋਗ ਲੱਗਦਾ ਵਾ। ਖੰਡ ਦੇ ਖਿਡੌਣੇ, ਫੁੱਲੀਆਂ, ਪਤਾਸੇ, ਇੱਕ ਤਿਉਹਾਰ ਦੇ ਨਾਲ ਇਹ ਇੱਕ ਫਲ ਗਿਣਿਆ ਗਿਆ ਵਾ। ਇਹਦੇ ਨਾਲ ਹੀ ਸੱਭਿਆਚਾਰ ਤਿਆਰ ਹੁੰਦਾ ਵਾ।
ਤੇ ਇੱਕ ਦਿਵਾਲੀ ਤੇ ਦੁਕਾਨਦਾਰ ਨੂੰ ਬਹੁਤ ਦੇਰ ਪਹਿਲਾਂ ਉਡੀਕ ਹੁੰਦੀ ਕਿ ਦਿਵਾਲੀ ਆਵੇ ਤੇ ਸਾਡਾ ਕਾਰੋਬਾਰ ਚੱਲੇ।
ਦਿਵਾਲੀ ਦੇਖੋ ਜੀ, ਹਰ ਕਿਸੇ ਨੂੰ ਉਮੀਦ ਹੁੰਦੀ ਹੈ, ਕਾਰੋਬਾਰ ਇਹਨਾਂ ਦੇ ਸਿਰ 'ਤੇ ਹੁੰਦਾ ਵਾ। ਦੀਵੇ ਜਿਹੜੇ ਬਣਾਉਣੇ ਅਸੀਂ, ਉਹ ਅਸੀਂ ਦਿਵਾਲੀ ਦੇ ਵਿੱਚ ਨਹੀਂ ਹੁੰਦੇ ਆ। ਦੀਵੇ ਜਿਹੜੇ ਦਿਵਾਲੀ ਨਾਲ ਹੀ ਜੱਚਦੇ ਨੇ। ਲੋਕੀ ਅੱਜ ਕੱਲ੍ਹ ਕੀ ਹੈ ਕਿ ਮੋਮਬੱਤੀਆਂ, ਚਾਈਨੀਜ਼ ਦੀਵੇ, ਚੀਨ ਦੇ ਦੀਵੇ, ਉਹ ਫੈਂਸੀ ਦੀਵੇ ਵਰਤਦੇ ਆ, ਪਰ ਪਹਿਚਾਣ ਜਿਹੜੀ ਸਰ੍ਹੋਂ ਦੇ ਤੇਲ ਨਾਲ ਦੀਵੇ ਦੀ ਹੁੰਦੀ ਆ। ਮਹਾਲਕਸ਼ਮੀ ਦੇ ਜਦੋਂ ਵਰਤ ਆਪਣਾ ਦਿਵਾਲੀ ਮਨਾਈ ਜਾਂਦੀ ਹੈ ਤੇ ਦੀਵਿਆਂ 'ਤੇ ਹੀ ਮਨਾਈ ਜਾਂਦੀ ਆ।
ਤੇ ਲੋਕੀ ਡਿਮਾਂਡ ਰੱਖਦੇ ਫਿਰ ਚੀਜ਼ਾਂ ਦੀ ਕੋਈ?
ਆਹੋ, ਨਵੀਂ ਤੋਂ ਨਵੀਂ ਆਈਟਮ ਨਿਕਲਦੀ ਦੀਵਿਆਂ ਵਿੱਚ, ਬਹੁਤ ਵਧੀਆ ਨਿਕਲਦੀ ਆ।
ਮਿੱਟੀ ਦੇ ਆ?
ਮਿੱਟੀ ਦੇ ਵਿੱਚ ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ ਬਹੁਤ ਵਧੀਆ ਮੂਰਤੀਆਂ ਨਿਕਲਦੀਆਂ। ਜਿਹੜੀ ਪੂਜਾ ਹੁੰਦੀ ਹੈ ਮਿੱਟੀ ਦੇ ਹੀ ਲਕਸ਼ਮੀ ਗਣੇਸ਼ ਦੀ ਹੁੰਦੀ ਆ, ਇਹਦੇ ਵਿੱਚ ਹੀ ਹੁੰਦੀ ਆ। ਤੇ ਦੀਵੇ ਦੀ ਦਿਵਾਲੀ।
ਮਿੱਟੀ ਦੀਆਂ ਮੂਰਤੀਆਂ ਤੁਹਾਡੇ ਕੋਲ?
ਮਿੱਟੀ ਦੀਆਂ ਹੈਗੀਆਂ, ਪੀਓਪੀ 'ਚ ਵੀ ਹੈਗੀਆਂ, ਪਰ ਜ਼ਿਆਦਾ ਵਿਕਦੀ ਮਿੱਟੀ ਦੀਆਂ ਸਾਡੀਆਂ ਕੋਲ। ਸਾਡੇ ਜਿਹੋ ਡਿਮਾਂਡ ਹੁੰਦੀ ਹੈ ਕਿ ਦਿਵਾਲੀ ਜਿਹੜੀ ਹੈ ਦੀਵਿਆਂ ਨਾਲ ਮਨਾਈ ਜਾਂਦੀ ਆ।
ਡਰਦਾ ਵਾ ਵਿਚਾਰਾ।
ਕੀ ਨਾਮ ਭਾਈ ਤੁਹਾਡਾ?
ਰਾਮ ਰਾਮ ਜੀ, ਮੈਂ ਤੁਹਾਡਾ ਆਪਣਾ ਦਾਸ ਕੁਲਦੀਪਕ ਅਗਰਵਾਲ, ਦੀਪਕ ਬਟਾਲਾ ਤੋਂ।
ਦੀਪਕ ਜੀ, ਇਹ ਦਿਵਾਲੀ ਮਨਾ ਰਹੇ, ਕਿੱਦਾਂ ਦੀ ਦਿਵਾਲੀ ਹੈ ਤੁਸੀਂ?
ਸਰ, ਇਹ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਅਸੀਂ ਬਟਾਲੇ ਦੇ ਸ਼ਹਿਰ ਦੇ ਵਿੱਚ ਅੱਜ ਸ਼ੋਪਿੰਗ ਕਰਨ ਆਏ ਹਾਂ। ਵੇਖੋ ਜੀ, ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਬੜੀ ਵਧੀਆ ਤੇ ਘਰ ਘਰ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ, ਜਿਹਦੇ ਵਿੱਚ ਦੀਪਮਾਲਾ ਵੀ ਕੀਤੀ ਜਾਂਦੀ ਹੈ। ਅਯੋਧਿਆ ਦੇ ਪ੍ਰਭੂ ਸ਼੍ਰੀ ਰਾਮ ਜੀ ਅਯੋਧਿਆ ਪਰਤੇ ਸੀ 14 ਸਾਲ ਦਾ ਬਨਵਾਸ ਕੱਟ ਕੇ, ਉਹਦੀ ਖੁਸ਼ੀ ਵਿੱਚ ਵੀ ਇਹ ਦੀਵਾਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਤੇ ਲੋਕੀ ਵੱਖ-ਵੱਖ ਦੀਆਂ ਤਰ੍ਹਾਂ ਦੀਆਂ ਡਿਮਾਂਡਾਂ ਕਰਦੇ, ਚੀਜ਼ਾਂ ਲੈਂਦੇ ਇੱਥੇ ਆਪਣੇ ਘਰ।
ਭਾਜੀ, ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਹੈ, ਨਵੀਂ ਤੋਂ ਨਵੀਂ ਡਿਮਾਂਡ ਹੈ, ਹਰ ਤਰ੍ਹਾਂ ਦੀ ਉਹ ਆ ਚੀਜ਼ ਮੰਗਦੇ ਨੇ ਕਿ ਵਧੀਆ ਤੋਂ ਵਧੀਆ ਚੀਜ਼ ਮੰਗਦੇ ਨੇ। ਅਸੀਂ ਵੀ ਕਹਿੰਦੇ ਹਾਂ ਕਿ ਸਾਨੂੰ ਵਧੀਆ ਤੋਂ ਵਧੀਆ ਚੀਜ਼ ਲਿਆਓ। ਪ੍ਰਭੂ ਜੀ ਨੇ ਘਰ ਆਉਣਾ, ਮਾਤਾ ਲਕਸ਼ਮੀ ਜੀ ਨੇ ਘਰ ਆਉਣਾ, ਗਣੇਸ਼ ਜੀ ਨੇ ਘਰ ਆਉਣਾ, ਉਹਨਾਂ ਦੀ ਸਵਾਗਤ ਲਈ ਵਧੀਆ ਤੋਂ ਵਧੀਆ ਸਵਾਗਤ ਕੀਤਾ ਜਾਵੇ।